ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫ ਹਾਂ ਤੇ ਸਾਡੇ ਪੱਤਰਕਾਰ ਕਿਹੜੇ ਬਦਮਾਸ਼ ਆ ਵਿਚਾਰੇ?
ਨਹੀਂ, ਇਹ ਅੱਤਵਾਦ ਬਣ ਗਿਆ।
ਹਾਂ, ਨਹੀਂ, ਅੱਤਵਾਦ ਨਹੀਂ, ਇੱਕ ਪ੍ਰਧਾਨ ਜੀ ਖੜੇ ਆ, ਮੈਂ ਬੇਨਤੀ ਕਰਦਾ।
ਇਹ ਕੈਮਰੇ ਅੱਤਵਾਦ ਬਣ ਗਏ। ਸਾਰਿਆਂ ਨੂੰ ਨਹੀਂ ਕਹਿੰਦਾ, ਖੜੇ ਆ ਸਾਰੇ ਜਾਣੇ।
ਨਹੀਂ, ਨਹੀਂ। ਤੁਸੀਂ ਬਹੁਤ ਸਤਿਕਾਰਯੋਗ ਆ ਸਾਡੇ ਸਾਹਿਬ। ਇੱਕ ਮਿੰਟ,
ਸਾਡੀ ਸਪਲਾਈ ਜਿਹੜੀ ਹੈ ਨਾ ਜੋ ਚੱਲਣੀ ਹੈ।
ਆ ਵੇਖੋ ਹੁਣ ਇਹਨਾਂ ਨੇ ਅੱਜ ਤੱਕ ਕਦੇ ਨਹੀਂ ਕਿਹਾ, ਇਹਨਾਂ ਨੇ ਦੇਖਿਆ ਅੱਜ ਵੀ ਕੈਮਰੇ ਨਹੀਂ, ਕੈਮਰੇ ਤਾਂ ਹੀ ਇੱਥੇ ਆਏ।
ਖੜ ਜਾ
ਹਾਂਜੀ MLA ਸਾਹਿਬ, ਅੱਜ ਉਦਘਾਟਨ ਕੀਤਾ ਛੇ ਕਰੋੜ ਦੀ ਲਾਗਤ ਨਾਲ ਵਾਟਰ ਪਾਰਕ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਲੰਮੇ ਸਮੇਂ ਤੋਂ ਤਰਾਸਦੀ ਰਹੀ ਹੈ ਜੈਤੋ ਹਲਕੇ ਦੀ ਕਿ ਜਿਹੜਾ ਮਟੀਰੀਅਲ ਪਾਇਆ ਵਾ ਸੀ ਉਹ ਬਹੁਤ ਖਰਾਬ ਹੋ ਚੁੱਕਿਆ। ਮਤਲਬ ਆਪਾਂ ਇਹ ਨਹੀਂ ਕਹਿੰਦੇ ਵੀ ਕਦੋਂ ਦਾ ਪਾਇਆ ਕਦੋਂ ਦਾ ਨਹੀਂ, ਠੀਕ ਹੈ, ਸਮੇਂ ਦੇ ਨਾਲ ਖਰਾਬ ਹੋ ਗਿਆ। ਉਹਦੇ ਕਰਕੇ ਬਹੁਤ ਥਾਵਾਂ ਤੇ ਪਾਣੀ ਵੀ ਮਿਕਸ ਹੁੰਦਾ, ਕਈ ਥਾਵਾਂ ਤੇ ਪੈਣ ਵਾਲਾ ਨਵਾਂ ਪਾਣੀ ਦੀ ਪਾਈਪ ਹੀ ਹੈ ਨਹੀਂ ਉਹਦੀ ਲਾਗਤ ਜਿਹੜੀ ਛੇ ਕਰੋੜ ਰੁਪਏ ਦੀ ਅਸੀਂ ਲਾਈ ਸੀ।
ਜੀ।
ਇਹਦੇ ਤੋਂ ਬਿਨਾਂ ਛੇ ਕਰੋੜ ਰੁਪਈਆ ਅਸੀਂ ਇੱਕ ਹੋਰ ਲੈ ਕੇ ਆ ਰਹੇ ਹਾਂ, ਜਿਹੜੀਆਂ ਪਾਈਪਾਂ ਦਾ ਮਿਕਸ ਹੁੰਦਾ ਪਾਣੀ ਇਹਦੇ 'ਚ ਵੀ ਹੈਗਾ ਉਹ। ਉਸ ਜਗ੍ਹਾ ਤੇ ਜਿਹੜੀਆਂ ਵੱਡੀਆਂ ਪਾਈਪਾਂ ਥੱਲੇ ਦੱਬੀਆਂ ਗਈਆਂ ਪੀਣ ਵਾਲੇ ਪਾਣੀ ਵਾਲਾ, ਜਾਂ ਜਿਹਦਾ ਕੋਈ ਮਿਕਸ ਹੁੰਦਾ ਵੱਡੇ ਲੈਵਲ ਤੇ, ਉਹ ਉਹ ਵੀ ਅਸੀਂ ਲੈ ਕੇ ਆਏ ਹਾਂ। ਸੋ ਉਹਦਾ ਅੱਜ ਅਸੀਂ ਛੇ ਕਰੋੜ ਦਾ।
ਇਹ ਜਿਹੜਾ ਕੰਮ ਹੈ ਕਦੋਂ ਤੱਕ ਪੂਰਾ ਹੋ ਜਾਏਗਾ ਜੀ?
ਇਹ ਠੇਕੇਦਾਰ ਸਾਹਿਬ ਨੂੰ ਟਾਈਮ ਬਾਉਂਡ ਹੋਊਗਾ। ਕਿੱਥੇ ਸੀਗੇ? ਇੱਥੇ ਹੀ ਸੀਗੇ।
ਜੀ।
ਛੇ ਮਹੀਨੇ, ਛੇ ਮਹੀਨੇ ਦੇ ਵਿੱਚ।
ਜੀ, ਇੱਕ MLA ਸਾਹਿਬ, ਜਿਹੜਾ ਸੀਵਰੇਜ ਬੋਰਡ ਦਾ ਜਿਹੜਾ ਕੰਮ ਸੀਗਾ ਉਹ ਵੀ ਕਾਫੀ ਚਿਰ ਤੋਂ ਜਿਹੜਾ ਹੈਗਾ ਲਮਕ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਨਹੀਂ, ਲੰਪ ਨਹੀਂ ਰਿਹਾ ਉਹ, ਨੱਬੇ ਪਰਸੈਂਟ ਕੰਪਲੀਟ ਹੋ ਗਿਆ, ਡੇਢ ਕੁ ਮਹੀਨੇ ਦੇ ਵਿੱਚ ਕੰਪਲੀਟ ਹੋ ਚੁੱਕਾ।
ਜੀ।
ਜਿਵੇਂ ਪਹਿਲਾਂ ਸੀਵਰੇਜ ਬੋਰਡ ਦੀਆਂ ਪਾਈਪਾਂ ਪਾਉਣ ਵੇਲੇ ਸਮੱਸਿਆ ਆਈ ਸੀਗੀ, ਇਸ ਦੀ ਕੋਈ ਇਸ ਤਰ੍ਹਾਂ ਦੀ ਪਹਿਲੇ ਤੁਹਾਡੇ ਕੋਲ ਕੋਈ ਆਈ ਹੈ ਧਿਆਨ ਦੇ ਵਿੱਚ?
ਦੇਖੋ ਹੁਣ ਹੁਣ ਜੇ ਪੀਣ ਵਾਲਾ ਪਾਣੀ ਕਿਸੇ ਨੂੰ ਨਹੀਂ ਚਾਹੀਦਾ ਤਾਂ ਸਮੱਸਿਆ ਆ ਜਾਊਗੀ, ਤੇ ਜੇ ਚਾਹੀਦਾ ਸਾਰਿਆਂ ਨੂੰ ਫਿਰ ਕੋਈ ਨਹੀਂ ਆਉਂਦੀ।
ਬਿਲਕੁਲ ਜੀ।
ਨਹੀਂ, ਉਹ ਤਾਂ ਉਹਨਾਂ ਨੂੰ ਤਾਂ ਚਾਹੀਦਾ ਹੀ ਹੈ, ਜਿਹੜੇ ਮਤਲਬ ਲੋਕ ਤਰਸ ਰਹੇ ਇਸ ਗੱਲ ਨੂੰ, ਗੰਦਾ ਪਾਣੀ ਜਿਹਨਾਂ ਦੇ ਘਰਾਂ ਦੇ ਵਿੱਚ ਜਾਂਦਾ।
ਬਿਲਕੁਲ। ਬਿਲਕੁਲ।
ਪਰ
ਮੈਂ ਤਾਂ ਇਹੀ ਕਹਿਣਾ ਗਾ ਵੀ ਜਦੋਂ ਕੋਈ ਕੰਮ ਹੁੰਦਾ ਚੰਗਾ ਤਾਂ ਮੈਨੂੰ ਲੱਗਦਾ ਆਪਾਂ ਨੂੰ ਸਾਰਿਆਂ ਨੂੰ ਹੋ ਲੈਣ ਦੇਣਾ ਚਾਹੀਦਾ, ਚਾਹੇ ਕਿਉਂਕਿ ਜਿਹੜੀ ਇੱਧਰੋਂ ਪਾਈਪਾਂ ਰਾਈਜ਼ਿੰਗ ਮੇਨ ਦੀਆਂ ਜਦੋਂ ਨਿਕਲਦੀਆਂ ਸੀ ਕਈ ਬੰਦਿਆਂ ਨੂੰ ਇਤਰਾਜ਼ ਸੀ, ਪਰ ਆਪਾਂ ਇੱਕ ਚੀਜ਼ ਨਹੀਂ ਸੋਚਦੇ ਵੀ ਇਹ ਇਕੱਲੀ ਆਏ ਨਹੀਂਗਾ ਵੀ ਇੱਥੋਂ ਲੰਘਣੀ ਆ ਤਾਂ ਮੇਰੇ ਘਰ ਮੂਰਤੀ ਨਾ ਲੰਘ ਜੇ, ਇਹ ਸਾਰੇ ਸ਼ਹਿਰ ਵਾਸਤੇ ਆ, ਤੇ ਮੈਨੂੰ ਲੱਗਦਾ ਨਹੀਂ ਉਹਦੇ 'ਚ ਕਿਸੇ ਨੂੰ ਕੋਈ ਡਿੱਕਾ ਲਾਉਣਾ ਚਾਹੀਦਾ।
MLA ਸਾਹਿਬ, ਜੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਜੈਤੋ ਦੀਆਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਤੁਹਾਨੂੰ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਰਹਿੰਦੀਆਂ ਉਹ ਬਣੀਆਂ ਦਿਸਣਗੀਆਂ।
ਠੀਕ ਹੈ ਸਰ।
ਕੋਈ ਨਹੀਂ, ਆਪਾਂ ਉਦੋਂ ਹੀ ਦੱਸਾਂਗੇ।
ਠੀਕ ਹੈ ਸਰ। ਕੀ ਇਹ ਇਹ ਪਾਈਪਾਂ ਪੈਣ ਨਾਲ ਸਾਰੇ ਪਾਣੀ ਦੀ ਜੋ ਸਮੱਸਿਆ ਆ ਰਹੀ ਸੀ ਸ਼ਹਿਰ ਦੇ ਵਿੱਚ, ਸੀਵਰੇਜ ਦਾ ਪਾਣੀ ਮਿਕਸ ਆ ਰਿਹਾ ਸੀ, ਉਹ ਖਤਮ ਹੋ ਜਾਏਗੀ ਜੀ?
ਬਿਲਕੁਲ ਕਰਾਂਗੇ ਸਰ, ਤਾਂ ਹੀ ਪਾ ਰਹੇ ਆ। ਜੇਕਰ ਰਹਿ ਗਿਆ ਛੇ ਕਰੋੜ ਹੋਰ ਲਿਆ ਰਹੇ ਆ।
ਅੱਛਾ, ਪੈਸੇ ਤਾਂ ਪਹਿਲੇ ਪੈਸੇ ਤਾਂ ਸਰ ਪਹਿਲੇ ਵੀ ਬਹੁਤ ਪ- ਪਏ ਹੈਗੇ ਆ ਕਮੇਟੀ ਕੋਲੋਂ।
ਜਿੱਧਰ ਰਹਿ ਗਿਆ ਉੱਧਰ ਵੀ ਕਰਾ ਦਿਆਂਗੇ। ਨਹੀਂ, ਕਮੇਟੀ ਦੇ ਪੈਸਿਆਂ ਚੋਂ ਨਹੀਂ ਕਰਾ ਰਹੇ ਸੀ, ਇਹ ਸਰਕਾਰ ਤੋਂ ਪੈਸਾ ਲੈ ਕੇ ਆਂਦਾ, ਇਹਦਾ ਅਸੀਂ ਬਜਟ ਬਣਾਇਆ ਸੀ।
ਜੀ।
ਲੰਮੇ ਸਮੇਂ ਤੋਂ ਅਸੀਂ ਇਸ ਚੀਜ਼ ਦੇ ਮਗਰ ਪਏ ਹੋਏ ਸੀਗੇ, ਹੁਣ ਪਾਸ ਹੋਇਆ। ਇਹਦੇ ਤੋਂ ਬਿਨਾਂ ਛੇ ਕਰੋੜ ਹੋਰ ਲਿਆ ਰਿਹਾ, ਜਿਹੜਾ ਕੋਈ ਰਹਿ ਜਾਊਗਾ ਇਸ ਤੋਂ ਬਾਅਦ ਉਹ ਉਹਦੇ ਚ ਕਰਾਵਾਂਗੇ।
ਜੀ ਠੀਕ
ਠੀਕ ਹੈ। ਇੱਕ ਸਰ
ਇੱਕ ਬੇਨਤੀ ਹੈ ਜੀ ਪ੍ਰਧਾਨ ਜੀ, ਤੁਸੀਂ ਵੀ ਜਵਾਬ ਜ਼ਰੂਰ ਦਿਓ ਇਸ ਗੱਲ ਦਾ, ਤੁਹਾਡੇ ਨਾਲ ਵੀ ਅਕਸਰ ਗੱਲਬਾਤ ਹੁੰਦੀ ਹੈ, MLA ਸਾਹਿਬ ਕੋਲ ਟਾਈਮ ਨਹੀਂ ਹੁੰਦਾ ਫੋਨ ਚੁੱਕਣ ਦਾ, ਤੁਹਾਡੇ ਨਾਲ ਗੱਲ ਹੋ ਜਾਂਦੀ ਅੱਧਾ ਅੱਧਾ ਘੰਟਾ।
ਪਹਿਲੀ ਗੱਲ ਤਾਂ ਇਹ ਆ, ਚੱਲਦੇ ਮਾਈਕ ਤੁਸੀਂ ਆਪਦਾ ਫੋਨ ਵਿਖਾਓ ਵੀ ਕਦੋਂ ਲਾਇਆ
ਕਿਹਨੇ।
ਨਹੀਂ, ਹੁਣ ਤਾਂ ਮੈਂ ਲਾਉਣਾ ਛੱਡਤਾ ਜੀ। ਮੈਂ ਢਾਈ ਸਾਲ ਲਾਇਆ, ਤੁਸੀਂ ਨਹੀਂ ਚੁੱਕਿਆ।
ਢਾਈ ਸਾਲ ਨਹੀਂ,
ਠੀਕ ਹੈ, ਢਾਈ ਸਾਲ ਦੇ ਵਿੱਚ ਜਦੋਂ ਮੇਰੀ ਕਾਲ ਰਿਸੀਵ ਆਪਾਂ ਕਾਲ ਡਿਟੇਲ ਕਢਾਉਣੇ ਆ।
ਨਾ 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 ਕਢਾਓ।
ਤੁਹਾਡੇ ਢਾਈ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਕਿਤੇ ਕਾਲ ਚੁੱਕੀ, ਚੁੱਕੀ, ਉਹਨਾਂ ਨੇ ਕਾਲ ਚੁੱਕ ਕੇ ਆਖਿਆ ਵੀ ਕਾਲ
ਇਹੋ ਜਿਹਾ ਕੋਈ ਵੀ ਬੰਦਾ ਫਿਰ ਨੰਬਰ ਹੀ ਉਹਦਾ ਹੋਣਾ ਤੁਹਾਡੇ ਕੋਲ।
ਨਹੀਂ, ਤੁਹਾਡਾ ਨੰਬਰ ਹੈ।
ਮੈਂ ਇੱਕ ਗੱਲ ਕਹਿਣਾ, ਜਿਹੜਾ
ਇਹ ਦੇਖੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ,
ਜਦੋਂ ਮੈਂ ਇਹੋ ਜਿਹਾ ਕੋਈ ਵੀ ਬੰਦਾ ਹੈ ਨਹੀਂ ਸ਼ਹਿਰ ਦੇ
ਇੱਕ ਮਿੰਟ ਜੀ, ਮੈਂ ਤੁਹਾਨੂੰ ਹਾਲੇ ਤੱਕ MLA ਤੁਸੀਂ ਦੇਖੋ ਮੈਂ ਤੁਹਾਨੂੰ ਕੀ ਲਿਖਿਆ ਸੀ।
ਇਹ ਹੋਰ ਇਹ ਹੋਰ ਮੈਂ ਕਿਹਾ
ਇੱਕ ਮਿੰਟ ਜੀ, ਨਹੀਂ ਨਹੀਂ, ਅਸੀਂ ਭਰਾ ਜੀ, ਮੈਂ ਗੱਲ ਕਰੂੰਗਾ। ਆਹ ਦੇਖੋ
ਭਰਾ, ਗੱਲ ਆਏ ਨਹੀਂ ਆਏ ਨਹੀਂ ਕਰਦੇ ਹੁੰਦੇ, ਇਕੱਲਾ ਖਬਰਾਂ ਵਾਸਤੇ ਜਾਂ ਮੀਡੀਆ 'ਚ ਲਾਈਮਲਾਈਟ ਲੈਣ ਵਾਸਤੇ ਨਾ ਇਕੱਲਾ ਸਵਾਲ ਨਹੀਂ ਕਰੀਦਾ ਹੁੰਦਾ। ਜਾਂ ਤਾਂ ਤੁਸੀਂ ਮੈਨੂੰ ਦੱਸੋ ਵੀ ਮੈਂ ਕਦੋਂ ਨਹੀਂ ਚੱਕਿਆ।
ਤੁਸੀਂ
ਇੱਕ ਬੰਦਾ ਇੱਥੇ ਖੜਾ ਕਹਿ ਦੇ, ਕੋਈ ਵੀ ਕਹਿ ਦੇ, ਤੁਹਾਡੇ ਇਕੱਲਾ ਤੁਹਾਡੇ ਤੋਂ, ਇੱਕ ਮਿੰਟ ਮੈਨੂੰ ਵੀ ਬੋਲਣ ਦਿਓ। ਮੈਂ ਤੁਹਾਡੇ ਤੋਂ ਕੱਲਿਆਂ ਤੋਂ ਬਿਨਾਂ ਇੱਕ ਬੰਦਾ ਕਹਿ ਦੇ ਵੀ ਮੈਂ ਕਿਸੇ ਦਾ ਫੋਨ ਨਹੀਂ ਚੱਕਦਾ, ਤੁਸੀਂ ਦੱਸੋ ਬਈ।
ਚੱਕ ਚੱਕ ਰਹੇ ਬਿਲਕੁਲ ਚੱਕ ਰਹੇ।
ਪੱਤਰਕਾਰ ਸਾਹਿਬ ਦੱਸੋ।
ਮੈਂ ਆਪਣਾ ਦੱਸੂਗਾ ਨਾ, ਮੇਰਾ ਢਾਈ ਸਾਲਾਂ ਜਦੋਂ
ਤੁਹਾਡਾ ਕੱਲਿਆਂ ਦਾ ਪਤਾ ਨਹੀਂ ਕਿਹੜੇ ਟਾਵਰ ਤੇ ਜਾਂਦਾ ਜਿਹੜਾ ਚੱਕਿਆ ਨਹੀਂ ਜਾਂਦਾ।
ਜਿੰਨੀ ਵਾਰੀ
ਆਮ ਆਦਮੀ ਪਾਰਟੀ ਜਿੰਦਾਬਾਦ, ਆਦਮੀ ਪਾਰਟੀ ਜਿੰਦਾਬਾਦ, ਅਮੋਲਕ ਸਿੰਘ।
ਇਹ
ਕਰ ਰਹੇ ਡਿਸਕਸ ਕਰਦੇ ਹੋ, ਕਰ ਲੈਣ
ਸਾਨੂੰ ਕਰ ਲਓ।
ਕਰਦੇ ਆ ਫਿਰ ਬਹਿ ਕੇ।
ਐਕਸੈਪਟੈਂਸ ਤਾਂ ਹੋਈ ਜਾਂਦੀ ਹੈ ਸਰ ਕਦੇ
ਇਹ ਪਤਾ ਕੀ ਹੈ, ਇੱਕ ਧਾਰਨਾ ਇਹ ਇਹ ਆਪਾਂ ਧਾਰਨਾ ਬਣਾਉਂਦੇ ਆ ਲੋਕਾਂ 'ਚ ਖੜ ਕੇ ਕਿਸੇ ਬੰਦੇ ਦੀ, ਇਹ ਬਹੁਤ ਮਾੜੀ ਗੱਲ ਹੈ।
ਕੋਈ ਐਸਡੀਓ ਜਾਂ ਹੋਰ ਨਹੀਂ,
ਬੇਨਤੀ ਕਰਨੀ ਸੀ, ਸੁਣੀ ਨਹੀਂ।
ਨਹੀਂ, ਫਿਰ ਸੁਣੀ ਜਾਂਦੀ ਨਹੀਂ ਜਦੋਂ ਤੁਸੀਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਹੋ ਜਿਹੜੀ ਕਰਨ ਯੋਗ ਨਹੀਂ।
ਨਹੀਂ, ਮੈਂ ਤੁਸੀਂ ਕਹਿੰਦੇ ਕਦੋਂ ਫੋਨ ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਹੈ,
ਤੁਸੀਂ ਇੰਨੇ ਜਾਣੇ ਤੇ ਖੜੇ ਹੋ, ਧਾਰਨਾ ਬਣਾਉਂਦੇ ਆ ਵੀ MLA ਫੋਨ ਨਹੀਂ ਚੱਕਦਾ ਆਪ ਕੱਲਾ ਹੋ ਸਕਦਾ ਤੁਹਾਡਾ ਫੋਨ ਕਿਤੇ ਰਹਿ ਵੀ ਗਿਆ ਹੋ ਸਕਦਾ, ਮੈਂ ਵੀ ਇਨਸਾਨ ਹੈ, ਪਰ ਐ ਇੱਕ ਵੀ ਬੰਦਾ ਹੈ ਨਹੀਂ ਇੱਥੇ, ਭਾਵੇਂ ਆ ਪੱਤਰਕਾਰ ਖੜੇ ਕੋਈ, ਜਿਹਦਾ ਮੈਂ ਫੋਨ ਨਹੀਂ ਚੱਕਦਾ।
ਹਾਜ਼ਰ ਹੈਗਾ ਜੀ।
ਮੈਂ ਸਹਿਮਤ ਹਾਂ ਜੀ, ਚੁੱਕਦੇ ਮੈਂ
ਦੱਸ ਵੀ ਹੁਕਮੀ।
ਨਹੀਂ, ਵਿਸ਼ਾ ਹੀ ਲੈ ਰਹੇ ਜੀ।
ਚਲੋ
ਛੱਡੋ ਸਰ, ਕੋਈ ਨਹੀਂ ਜੀ।
ਇੱਕ ਫੋਟੋ
ਹੁਕਮੀ ਖਾਸ ਇਹ ਬਈ, ਇਹ ਇਹ ਖਾਸ ਬੰਦਾ
ਸਾਰੀ ਖਾਸ ਹੈਗੇ।
ਪ੍ਰੋਬਲਮ ਹੈਗੀ ਆ ਤੇ ਕਰੀ ਜਾਂਦੇ ਆ,
ਕੌਣ ਖਾਸ ਹੈ?
ਸਾਰੀ ਗੱਲ।
ਕਿਸੇ ਨੇ ਸੁਣੀ ਨਹੀਂ।
ਚਲੋ ਜਸਵਿੰਦਰ ਜੀ, ਤੁਸੀਂ ਤੁਸੀਂ ਗੱਲ ਕਰੋ, ਕੋਈ ਨਹੀਂ। ਚਲੋ ਗੱਲ ਸੁਣ ਲਓ ਜੀ ਕੀ ਕਹਿੰਦੇ, ਸੁਣ ਲਓ ਫਿਰ ਕੀ ਕਹਿੰਦੇ। ਹਾਂ, ਸੁਣ ਲਓ।
ਸਾਡੀ ਜਿਹੜੀ
ਪੰਜੀ, ਤੁਸੀਂ ਆਪਾਂ ਆਪਦੀ ਸ਼ੁਰੂ ਕਰੀਏ।
ਸਾਡੀ ਵਾਟਰ ਤੋਂ ਲੈ ਕੇ ਐਸ ਵਾਟਰ ਤੋਂ ਚੱਲਦੀ ਸੀ,
ਇੱਕ- ਇੱਕ ਮੈਂ ਫੋਟੋ ਸ਼ਾਰਟ ਕਰ ਲੰਬਾ।
ਕਰ ਲੈਣੇ ਆ, ਉਹ ਤਾਂ ਹੈ ਕਰਦਿਆਂ ਦਾ ਉਦਘਾਟਨ ਨਹੀਂ ਹੈਗੀ ਆ।
ਵਾਲੀ ਸੜਕ ਵਾਲੀ ਸਾਈਡ ਇਹ ਸੜਕ ਪੱਟੀ ਸੁਣੋ, ਜਦੋਂ ਪਾਈਪ
ਨਹੀਂ, ਇਹਨਾਂ ਦੀ ਇੱਕ ਐਸਡੀਓ ਦੀ ਜ਼ਰੂਰੀ ਹੈ।
ਚੱਲ ਛੱਡ ਦਿਓ, ਛੋਟ ਕਰ ਦਿਓ। ਤੁਹਾਡੀ ਜਿਹੜੀ ਗਲੀ ਹੈਗੀ ਹੈ, ਉੱਥੇ ਵਾਟਰ ਦੀ ਪੈਪ ਵੀ ਪਊਗੀ। ਤੁਹਾਡੇ ਜੇ ਛੋਟੀ ਪਈ ਹੈ ਤਾਂ ਉਹਦੀ ਵੱਡੀ ਪਾ ਦਿਓ। ਇੱਕ ਅਗਲੀ ਗੱਲ, ਉਹ ਪੈਪ ਪਾ ਕੇ ਤੁਹਾਡੀ ਗਲੀ ਵੀ ਨਵੀਂ ਬਣਾ ਦਾਂਗੇ, ਨਾਲੀਆਂ ਵੀ ਨਵੀਂ ਬਣਾ ਦਾਂਗੇ, ਟੈਂਡਰ ਲੱਗ ਗਏ, ਇੱਕ ਜੁਲਾਈ ਤੋਂ।
ਆਓ ਸਰ ਇਧਰ।
ਮੇਰੀ ਬੇਨਤੀ ਸੁਣ ਲਓ ਵੀ ਸਾਡੀ ਸਪਲਾਈ ਐਸ ਵਾਟਰ ਬਾਕਸ ਤੋਂ ਸੀ, ਠੀਕ ਹੈ ਜੀ। ਜਦੋਂ ਇਧਰੋਂ ਪਾਈਪ ਲੀਕ ਹੋਈ ਨਾ,
ਘੁੰਮ ਕੇ ਆ ਜਾਓ ਇੱਧਰ, ਸਾਡੇ ਕੋਲ ਆਇਓ, ਇਹ ਕਰੀ ਜਾਂਦੇ ਨੇ।
ਟੈਂਪਰੇਰੀ ਕਹਿ ਕੇ ਕੱਟਿਆ ਗਿਆ।
ਪਾਸੇ ਕਰ ਲਈਏ, ਪਾਸੇ ਕਰ ਲਈਏ।
ਪਹਿਲਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇੱਕ ਮਿੰਟ, ਆਪਦਾ ਕੈਮਰਾ ਆਪਣਾ ਨਾ ਬੰਦ ਕਰੀ। ਮੇਰੀ ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਅੱਜ ਹੀ ਕਾਹਤੋਂ ਦੱਸ ਰਹੇ ਹੋ?
ਕਿਵੇਂ ਜੀ ਡਾਕਟਰ ਸਾਹਿਬ, ਕਿੰਨੇ ਮੇਰੀ ਗੱਲ ਹੋ ਗਈ ਜੀ?
ਫਿਰ ਹੁਣ ਦੱਸਣ ਦਾ ਕੀ ਫਾਇਦਾ ਜਦੋਂ
ਨਹੀਂ, ਇਹਨਾਂ ਨੇ ਇਹਨਾਂ ਨੇ ਡਾਕਟਰ ਸਾਹਿਬ ਨੇ ਬਕਾਇਦਾ ਕਿਹਾ ਸੀ ਕਿ ਤੁਹਾਡੇ ਮੁਸ਼ਕਲ
ਕੱਲੇ ਕੈਮਰੇ ਵੇਖ ਕੇ ਨਾ ਕਰਿਆ ਕਰੋ, ਨਹੀਂ ਚੰਗਾ ਲੱਗਦਾ।
ਨਹੀਂ ਨਹੀਂ ਪ੍ਰਧਾਨ ਜੀ, ਤੁਸੀਂ ਕਾਲ ਕੀਤੀ ਸੀ।
ਨਹੀਂ।
ਮਸਲਾ ਹੱਲ ਹੋ ਗਿਆ, ਖਤਮ।
ਦੇਖੋ ਸਾਡੇ
ਡਾਕਟਰ ਸਾਹਿਬ ਨਾਲ ਹੋ ਗਈ ਗੱਲ ਹੀ ਖਤਮ। ਮੈਂ ਕਹਿੰਦਾ ਜੀ ਫਿਰ ਸਾਡੀ
ਅਸੀਂ ਤੁਹਾਡੇ ਅਸੀਂ ਤੁਹਾਡੇ ਸੇਵਾਦਾਰ ਹਾਂ, ਕੰਮ ਹੋਣ।
ਆਜੋ ਦਫ਼ਤਰ ਚੱਲਦੇ, ਉੱਥੇ ਦੱਸ
ਤੁਹਾਡੇ ਸੇਵਾਦਾਰ।
ਦੱਸੋ ਫਿਰ, ਆਏ ਤਾਂ ਆਓਗੇ ਤਾਂ ਤਾਂ ਹੀ ਹੈ ਨਾ। ਹੁਣ ਕੱਲ ਨੂੰ ਜਿੱਥੇ ਕਿਤੇ ਕੈਮਰਾ ਹੋਊਗਾ ਉੱਥੇ ਕਹਿ ਦਿਓਗੇ ਆਵੇ ਤਾਰਾ ਵੀ ਉਦੋਂ ਹੀ ਲਿਆਓ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਜੇ ਮੈਂ ਕਿਸੇ ਨੂੰ ਕਦੇ ਜਵਾਬ ਦੇਵਾਂ ਇੱਥੇ ਇੱਕ ਕਿਹੜੀ ਮਰਜ਼ੀ ਕਦੇ ਨਹੀਂ ਜਵਾਬ।
MLA ਸਾਹਿਬ, ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫ ਹਾਂ ਤੇ ਸਾਡੇ ਪੱਤਰਕਾਰ ਕਿਹੜੇ ਬਦਮਾਸ਼ ਆ ਵਿਚਾਰੇ?
ਨਹੀਂ, ਇਹ ਅੱਤਵਾਦ ਬਣ ਗਿਆ।
ਹਾਂ?
ਇਹ ਕੈਮਰੇ ਅੱਤਵਾਦ ਬਣ ਗਏ।
ਨਹੀਂ, ਅੱਤਵਾਦ ਨਹੀਂ, ਇੱਕ ਆ ਪ੍ਰਧਾਨ ਜੀ ਖੜੇ ਆ, ਮੈਂ ਬੇਨਤੀ ਕਰਦਾ।
ਸਾਰਿਆਂ ਨੂੰ ਨਹੀਂ ਕਹਿੰਦਾ।
ਨਹੀਂ, ਨਹੀਂ।
ਬਈ ਖੜੇ ਆ ਸਾਰੇ ਜਾਣੇ।
ਤੁਸੀਂ ਬਹੁਤ ਸਤਿਕਾਰਯੋਗ ਆ ਸਾਡੇ।
ਮੈਂ ਮੇਰੀ ਮੇਰੀ ਵੀ ਪੂਰੀ ਗੱਲ ਸੁਣੋ, ਮਾਈਕ ਫੜਾਇਆ ਕਰੋ। ਕੱਲਾ ਆ ਪੱਤਰਕਾਰ ਦਾ ਕੰਮ ਹੁੰਦਾ ਬੰਦੇ ਤੋਂ ਪੁੱਛਣੀ ਗੱਲ।
ਜੀ।
ਤੁਸੀਂ ਆਪਦੇ ਸਵਾਲ ਦਾ ਜਵਾਬ ਆਪ ਹੀ ਦੇ ਦਿੰਦੇ ਆ ਤੇ ਆਪ ਹੀ ਪਰਸੈਪਸ਼ਨ ਬਣਾ ਦਿੰਦੇ ਆ, ਉਹ ਚੀਜ਼ ਨਹੀਂ ਸਹੀ ਹੈਗੀ।
ਜੀ। ਜੀ।
ਤੁਸੀਂ ਉਹ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਮੈਂ ਨਹੀਂ ਇਸ ਗੱਲ ਨੂੰ।
ਚਲੋ ਚਲੋ, ਇੱਕ ਗੱਲ ਦੀ
ਜਿੱਥੇ ਕਿਤੇ ਇੱਕ
ਚਲੋ ਜੀ, ਕੰਮ ਕਰ ਲਈਏ।
ਪ੍ਰਧਾਨ ਜੀ,
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਕਦੇ ਕਦੇ ਜੀ ਕਰਦਾ।
ਨਹੀਂ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਪਹਿਲੀ ਗੱਲ ਸੁਣੋ, ਤੁਹਾਡੇ ਨਾਲ ਪ੍ਰੇਮ ਬਾਹਲਾ ਕਰਕੇ ਸਵਾਲ ਜਵਾਬ ਕਰਦੇ ਆ।
ਨਹੀਂ ਨਹੀਂ ਪ੍ਰੇਮ ਪ੍ਰੇਮ ਦਾ ਨਜਾਇਜ਼ ਫਾਇਦਾ ਚੱਕਦੇ ਹੋ।
ਨਹੀਂ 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 ਨਹੀਂ, MLA ਸਾਹਿਬ ਇੱਕ ਮਿੰਟ।
ਸਾਡੀ ਸਪਲਾਈ ਜਿਹੜੀ ਹੈ ਨਾ ਜੋ ਚੱਲਣੀ ਹੈ।
ਆ ਵੇਖੋ ਹੁਣ ਇਹਨਾਂ ਨੇ ਅੱਜ ਤੱਕ ਕਦੇ ਨਹੀਂ ਕਿਹਾ, ਇਹਨਾਂ ਨੇ ਦੇਖਿਆ ਅੱਜ ਵੀ ਕੈਮਰੇ
ਬਾਈ, ਆਪਾਂ ਕਰੀਏ
ਯਾਰ ਖੜ ਜਾ,
ਕੈਮਰੇ ਤਾਂ ਹੀ ਇੱਥੇ ਆਏ।
ਫੜ ਲੈ ਤੂੰ ਬਾਹਰ ਜਾ ਕੇ।
ਇਹ ਨੰਬਰ ਵਾਲਾ ਪ੍ਰੋਗਰਾਮ ਆ ਨਾ ਇਹ।
ਨਹੀਂ ਨਹੀਂ, ਚਲੋ ਵੈਸੇ ਗੱਲ ਕਰਦੇ ਆ MLA ਸਾਹਿਬ, ਇੱਕ ਬੇਨਤੀ ਸੀ ਪ੍ਰਧਾਨ ਜੀ ਨੂੰ, ਮੈਂ ਬਹੁਤ ਵਾਰੀ ਕਰ ਚੁੱਕਿਆ ਵੀ ਜਿੱਦਣ ਆਪਾਂ ਤਾਜਪੋਸ਼ੀ ਦੇ ਭਾਇਆ ਸੀ, ਪ੍ਰਧਾਨ ਸਾਹਿਬ ਨੂੰ ਤਾਜਪੋਸ਼ੀ ਦੇ ਵਿਖਾਇਆ ਪਾਇਆ ਸੀ, ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਗਏ ਆ ਮੰਡੀ ਦੀ ਖਾਤਰ, ਵੀ ਪੈਸੇ ਬਹੁਤ ਆ ਗਏ ਆਪਣੇ ਕੋਲੇ।
ਛੇ ਕਰੋੜ ਰੁਪਈਆ ਲਾ
ਛੇ ਸੌ ਕਰੋੜ ਆ ਤਾਂ ਗਿਆ, ਲੱਗੂ ਉਦੋਂ ਪਤਾ ਲੱਗੂਗਾ, ਆ ਤਾਂ ਗਿਆ। ਤੇ ਢੱਕਣ ਤਾਂ ਇੱਥੇ ਲੱਗੇ ਨਹੀਂ, ਢੱਕਣਾਂ ਤੇ ਲੱਤਾਂ ਫਸੀਆਂ ਜਾਂਦੀਆਂ ਲੋਕਾਂ ਦੀਆਂ। ਜਿਹੜੇ ਢੱਕਣ ਪਏ ਸੀਵਰੇਜ ਵਾਲਾ ਦੱਸੋ ਲੱਗੇ ਕਿੱਥੇ ਆ, ਦੱਸੋ।
ਕਿੱਥੇ? ਕਿੱਥੇ ਨਹੀਂ ਲੱਗਾ? ਭਰਾਵਾ ਤੂੰ ਦੱਸ ਦੇ ਕਿੱਥੇ ਨਹੀਂ ਲੱਗਾ?
ਮੈਂ ਚੱਲਦਾ ਆ ਬਾਜਾ ਚੌਂਕ ਚ ਚੱਲੋ।
ਕਿਹੜੇ
ਬਸ ਬਾਜਾ ਚੌਂਕ ਕਿਹੜਾ ਆਪਣਾ?
ਕਿੱਥੇ?
ਆ ਘੋਚਾ ਡੈਰੀ ਵਾਲਾ, ਉੱਥੇ ਚੱਲੋ, ਜਿੱਥੇ ਬੂਟਾਂ ਦੀ ਦੁਕਾਨ ਆ, ਉੱਥੇ ਚੱਲੋ।
ਇਹ ਪ੍ਰਧਾਨ ਜੀ, ਇਹਨਾਂ ਦਾ ਜਿਹੜੀ ਢੱਕਣ ਦੀ ਫੋਟੋ ਭੇਜਦੇ ਆ ਮੈਂ ਜਿੱਥੋਂ ਜਿੱਥੋਂ ਜਿੰਨੀ ਗੱਲ ਇਹ ਆ, ਜੇ ਕੋਈ ਢੱਕਣ ਟੁੱਟਦਾ ਵੱਧ ਤੋਂ ਵੱਧ ਉਹ ਇੱਕ ਦਿਨ ਚ ਬਦਲਿਆ ਜਾਂਦਾ।
ਦੂਜੀ ਗੱਲ
ਜੇ ਜਿਹੜਾ ਕੋਈ ਰਹਿੰਦਾ ਤੁਸੀਂ ਦੱਸੋ ਹੀ ਬਦਲਦਾ।
ਫਿਰ ਅਣਗਹਿ ਨਹੀਂ ਨਹੀਂ ਫਿਰ ਇੰਨੀ ਅਣਗਹਿਲੀ ਵਰਤੀ ਜਾਂਦੀ ਆ, ਜਿੱਥੇ ਪੁਰਾਣੀ ਮਾਰਕੀਟ ਕਮੇਟੀ ਬਣੀ ਹੈ ਉੱਥੇ ਢੱਕਣ ਲਾਇਆ, ਜਿਵੇਂ ਕੋਈ ਕਮਲੀ ਪਾਥੀ ਪੱਥਦੀ ਹੁੰਦੀ ਆ ਤੇ ਢੱਕਣ ਇਦਾਂ ਲਾਤਾ ਵੀ ਆ ਕੇ ਵਿੱਚ ਕਾਰ ਵੱਜਦੀ ਹਰ ਇੱਕ ਦੀ, ਤੇ ਉਹ ਵੀ ਮਹੀਨਾ ਨਹੀਂ ਕੱਟਿਆ, ਪਹਿਲਾਂ ਟੁੱਟ ਗਿਆ।
ਉਹ ਢੱਕਣ ਬੰਦੇ ਨੇ ਆਪ ਲਾਇਆ, ਨਿੱਜੀ ਲਾਇਆ, ਨਿੱਜੀ ਲਾਇਆ।
ਨਹੀਂ, ਨਿੱਜੀ ਕਿਉਂ ਲਾਇਆ? ਨਿੱਜੀ ਲਾਇਆ ਤਾਂ ਵੀ ਤੁਸੀਂ ਲਾਇਆ ਨਹੀਂ।
ਕੌਣ ਲਾ ਸਕਦਾ ਜੀ? ਉਹ ਨਿੱਜੀ ਲਾ ਸਕਦਾ ਜੀ ਉਹ? ਹੈ ਫਿਰ ਕਿਵੇਂ ਲਾਣ ਦਿੱਤਾ ਜੀ ਤੁਸੀਂ?
ਨਾ ਜਿਵੇਂ ਤੁਸੀਂ ਦੁਕਾਨ ਦੇ ਅੱਗੇ ਥੋੜੇ ਜਗ੍ਹਾ ਉੱਤੇ ਉੱਚੀ ਕਰ ਲਈ, ਉਹਨੇ ਪੁੱਛ ਕੇ ਕੀਤੀ ਹੈ ਤੁਸੀਂ ਕੀਤੀ ਹੈ ਦੁਕਾਨ ਦੇ ਅੱਗੇ?
ਕਿਹੜੀ?
ਨਹੀਂ ਨਹੀਂ, ਦੁਕਾਨ ਤੇ ਕਿਹੜੀ?
ਸਾਡੇ ਕੋਲ ਸਾਰੀ ਮੰਡੀ ਦੀ ਹੈਗੀ ਹੈ ਜੀ ਉਹ ਤਾਂ।
ਜਦੋਂ- ਪ੍ਰਧਾਨ ਜੀ, ਜਦੋਂ
ਉਹ ਸਾਰੀ ਮੰਡੀ ਦੀ ਹੈਗੀ ਹੈ ਜੀ।
ਉਹਦੇ ਬੰਦੇ ਕਰ ਲੈਂਦੇ ਕੀ।
ਜਦੋਂ ਤੁਸੀਂ ਕੰਮ ਨਹੀਂ ਕਰੋਗੇ।
ਕਰਨੀ ਜਿਹੜੀ ਉਲਟ ਜਾਂਦੀ ਹੈ, ਮੈਂ ਪਹਿਲਾਂ ਦੱਸ।
ਨਹੀਂ ਨਹੀਂ, ਉਲਟ ਗੱਲ ਨਹੀਂ ਨਹੀਂ ਜਿਹੜੀ ਅੱਜ ਤੁਸੀਂ ਦੇਖੋ
ਐਕਚੁਅਲ 'ਚ ਨਾ ਹੁਣ ਅਸੀਂ ਪਹਿਲਾਂ ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਹੁਣ ਅਸੀਂ ਦਿਆ ਕਰਾਂਗੇ।
ਨਹੀਂ, ਵਧੀਆ ਗੱਲ
ਕਿਉਂਕਿ ਇਹ ਜਿਹੜਾ ਅੱਤਵਾਦ ਬਣਦਾ ਜਾ ਰਿਹਾ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਜੀ, ਜੀ।
ਇਹ ਇਹ ਰੁਕਦਾ ਤਾਂ ਨਹੀਂ ਪਿਆਗਾ ਕਿਉਂਕਿ ਕੋਈ ਜਵਾਬ ਨਹੀਂ ਦੇ ਰਿਹਾ, ਪਰ ਹੁਣ ਅਸੀਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸਾਰੇ ਖੜੇ ਆ, ਆਪਣਾ ਕੈਮਰਾ ਚੱਲਦਾ ਨਹੀਂ ਤਾਂ ਬੰਦ ਦੇ ਕੱਟ ਕੇ ਪਾਉਂਦੇ ਹੁੰਦੇ ਬਾਅਦ।
ਇੱਕ ਗੱਲ ਹੋਰ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਉੱਥੇ ਬੋਲੀ ਹੋਈ ਸੀਗੀ ਨਗਰ ਕੌਂਸਲ 'ਚ, ਤੁਸੀਂ ਸਾਰੇ ਜਾਣਿਆਂ ਨੇ ਇਹ ਲਿਖ ਕੇ ਪਾਇਆ ਵੀ ਆਪਦੇ ਚਹੇਤਿਆਂ ਨੂੰ ਬੋਲੀ ਦਿੱਤੀ ਹੈ ਤੇ ਬੋਲੀ ਸਹੀ ਨਹੀਂ ਹੋਈ ਖਾਸ ਕਰਕੇ ਤੁਸੀਂ ਉੱਥੇ ਬੋਲੀ 'ਚ ਸੀਗੇ?
ਜੀ, ਜੀ। ਜੀ, ਜੀ।
ਸੀਗੇ ਜੀ।
ਸੀਗੇ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੰਦਰ ਅੰਦਰ ਹੈਗਾ ਸੀ ਤੁਹਾਡੇ ਤੇ ਕੋਈ?
ਮੈਂ ਸੀਗਾ ਜੀ।
ਅੱਛਾ, ਕਿਹੜੇ ਕਾਹਦੀ ਬੋਲੀ
ਵਿਪਨ ਸੀਗਾ ਜੀ, ਵਿਪਨ ਜੀ ਸੀਗੇ, ਦੋ ਜਣੇ ਸੀਗੇ।
ਕਾਹਦੀ ਬੋਲੀ ਦਿੱਤੀ ਹੈ ਦੱਸੋ?
ਅਸੀਂ ਕੰਟੀਨ ਦੀ ਬੋਲੀ ਵਾਸਤੇ ਗਏ ਸੀਗੇ ਤੇ ਇੱਕ ਪਾਰਕਿੰਗ ਦੀ ਬੋਲੀ ਕੈਂਸਲ ਕੀਤੀ ਗਈ ਹੈ ਜੀ, ਕੰਟੀਨ ਦੀ ਵੀ ਕੈਂਸਲ ਨਹੀਂ।
ਬੋਲੀ ਹੋਈ ਨਹੀਂ ਨਾ? ਜਿਹੜੀ ਹੋਈ ਆ ਉਹ ਉਹ ਕਿਵੇਂ ਹੋਈ ਸੀ?
ਇਹ ਨਹੀਂ ਪਤਾ ਜੀ, ਉਹ ਅੰਦਰ ਵੜ ਕੇ ਹੀ ਹੋਈ ਹੈ।
ਗੱਪ ਮਾਰੋ ਨਹੀਂ ਗੱਲ ਤੋਂ ਨਹੀਂ ਨਹੀਂ ਮੇਰੀ ਗੱਲ ਸੁਣੋ, ਬਕਾਇਦਾ ਬੋਲੀ ਹੋਈ ਆ ਉੱਥੇ, ਬੋਲੀ ਨਾਲ ਜਿਹਨੂੰ ਵੀ ਮਿਲੀ ਆ, ਭਾਵੇਂ ਉਹ ਸਾਡੇ ਬੰਦੇ ਨੂੰ ਮਿਲ ਜੇ ਭਾਵੇਂ ਕਿਸੇ ਹੋਰ ਨੂੰ, ਇਹ ਤਾਂ ਅਸੀਂ ਰੋਕ ਨਹੀਂ ਸਕਦੇ ਜੇ ਸਾਡਾ ਵੀ ਕੋਈ ਬੰਦਾ ਲੈਂਦਾ, ਸਿੱਧੀ ਸਪਸ਼ਟ ਗੱਲ ਹੈ।
ਦੇ- ਦੇਖੋ ਸਰ। ਕੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇ ਸਕਦਾ ਜੀ?
ਜੇ ਕਿਸੇ- ਬਿਲਕੁਲ ਦੇ ਸਕਦਾ, ਟੈਂਡਰ ਨਹੀਂ ਪਾ ਸਕਦਾ ਉਹ।
ਹਾਂਜੀ।
ਬੋਲੀ ਕੋਈ ਵੀ ਦੇ ਸਕਦਾ, ਜਿਹੜੀ ਓਪਨ ਚੀਜ਼ ਆ ਕੋਈ ਵੀ ਕਰ ਸਕਦਾ।
ਤੁਹਾਡੀ ਮਤ-
ਓਪਨ ਆ ਬੋਲੀ, ਤੁਸੀਂ ਦੇ ਦਿਓ।
ਹਾਂਜੀ।
ਇਹ ਕਿੱਥੇ ਲਿਖਿਆ ਵੀ ਨਹੀਂ ਦੇ ਸਕਦਾ?
ਅਸੀਂ ਤਾਂ ਨਹੀਂ ਦੇਖਿਆ ਜੀ, ਪ੍ਰਧਾਨ ਜੀ ਦਾ ਮੁੰਡਾ ਬੋਲੀ
ਤੁਸੀਂ ਦੇਖਿਆ ਨਹੀਂ ਤਾਂ ਮਤਲਬ ਹੋ ਨਹੀਂ ਸਕਦਾ, ਇਹ ਤਾਂ ਕਾਗਜ਼ਾਂ 'ਚ ਨਹੀਂ ਨਾ।
ਨਹੀਂ।
ਟੈਂਡਰ ਨਹੀਂ ਪਾ ਸਕਦਾ ਪ੍ਰਧਾਨ ਜੀ ਦਾ, ਨਾ ਰਿਸ਼ਤੇਦਾਰ ਨਾ ਇਹਨਾਂ ਦਾ ਆਪਦਾ ਬੇਟਾ।
ਠੀਕ ਹੈ।
ਜਿਹੜੀ ਓਪਨ ਚੀਜ਼ ਹੋਣੀ ਹੈ, ਓਪਨ ਬੋਲੀ ਹੋਣੀ ਹੈ ਜਿਹੜੀ, ਉਹ ਕੋਈ ਵੀ ਦੇ ਸਕਦਾ। ਇਹ ਕਿਤੇ ਨਹੀਂ ਹੈਗਾ ਗੱਲ ਲਿਖਿਆ। ਬੋਲੀ ਦੇ ਕੇ ਸਾਰਿਆਂ ਤੋਂ ਵੱਡੀ ਗੱਲ ਹੁਣ ਤੁਸੀਂ ਪ੍ਰਧਾਨ ਜੀ ਦੇ ਬੇਟੇ ਦੀ ਕੀਤੀ ਹੈ, ਮੈਂ ਦੱਸ ਦਿਆਂ, ਪ੍ਰਧਾਨ ਜੀ ਦੇ ਬੇਟੇ ਨੇ ਬੋਲੀ ਦਿੱਤੀ, ਉਹਨਾਂ ਨੂੰ ਨਹੀਂ ਮਿਲੀ ਦੁਕਾਨ।
ਜੀ।
ਇਦੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਹੈ ਇਮਾਨਦਾਰੀ ਦੀ? ਇਦੋਂ ਵੱਡੀ ਕੀ? ਇਹਨਾਂ ਦੇ ਬੇਟੇ ਨੇ ਬੋਲੀ ਦਿੱਤੀ, ਉਹ ਬੋਲੀ ਛੱਡਣੀ ਪਈ ਇਹਨੂੰ।
ਉੱਥੇ ਪਹਿਲੇ ਆਬਜੈਕਸ਼ਨ ਵੀ ਉਠਾਇਆ ਗਿਆ ਜੀ ਕਹਿੰਦੇ ਉਸ ਟਾਈਮ ਮੈਂ ਹੈ ਨਹੀਂ ਸੀਗਾ, ਇਹ ਸਾਨੂੰ ਬਾਹਰੋਂ ਹੀ ਗੱਲਾਂ ਸਾਨੂੰ ਐਜ਼ ਏ ਪ੍ਰੈਸ ਦੇ ਤੌਰ ਤੇ ਇਹ ਗੱਲਾਂ ਕਹੀਆਂ ਗਈਆਂ।
ਵਾਲੇ ਦੋ ਤਿੰਨ ਜਾਣੇ ਆ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ। ਤੁਸੀਂ ਅੱਤਵਾਦ ਜਿਹੜਾ ਇਹ ਚੀਜ਼ਾਂ ਨਾ, ਇਹ ਬੇਬੁਨਿਆਦ ਗੱਲਾਂ ਤੁਸੀਂ ਬਣਾਉਂਦੇ ਹੋ ਪਰਸੈਪਸ਼ਨ, ਅਸੀਂ ਨਹੀਂ ਦਿੰਦੇ ਜਵਾਬ, ਅਸੀਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਪਰ ਹੁਣ ਸਾਡੀ ਮਜਬੂਰੀ ਬਣ ਚੁੱਕੀ ਆ, ਆਪਦੇ ਆਪ ਦਾ ਜਵਾਬ ਦੇਣਾ ਸਾਡਾ ਬਣਦਾ।
ਸਹੀ ਗੱਲ ਆ।
ਐਵੇਂ ਬਿਨਾਂ ਗੱਲ ਤੋਂ ਹਰ ਇੱਕ ਗੱਲ ਤੇ ਇਲਜ਼ਾਮ ਲਾ ਦੇਣਾ।
ਨਹੀਂ, ਨਹੀਂ, ਠੀਕ ਹੈ, ਜਵਾਬ ਤੁਸੀਂ ਦਿਓ, ਬਿਲਕੁਲ ਸਵਾਲ ਕੀਤੇ ਜਾਂਦੇ, ਬਿਲਕੁਲ ਦਿਓ ਜਵਾਬ।
ਜੇ ਕਿਸੇ ਦੀ- ਬਿਲਕੁਲ ਦੇ ਰਹੇ ਆ। ਤੁਸੀਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੀਆਂ, ਜੇ ਉਹਨਾਂ ਤੇ ਕੋਈ ਡੈਫਾਮੇਸ਼ਨ ਪਾ ਦੇ, ਫਿਰ ਤੁਸੀਂ ਮਿੰਟ 'ਚ ਸਾਰੇ ਜਾਣੇ ਕਹੋਗੇ ਜੀ ਸਾਡੇ ਨਾਲ ਧੱਕਾ ਹੋ ਗਿਆ। ਸਹੀ ਗੱਲ ਤੇ ਆਓ ਖਾਂ ਜਿਹੜੀ ਕਰਦੇ ਆ। ਅੱਜ ਅਸੀਂ ਆ ਸੀਵਰੇਜ ਦਾ, ਅ- ਅੱਜ ਤੋਂ ਪਹਿਲਾਂ ਮੈਨੂੰ ਐਂ ਦੱਸੋ ਕਿਹੜੇ MLA ਨੇ, ਕਿਹੜੀ ਸਰਕਾਰ ਨੇ ਜੈਤੋ ਹਲਕੇ ਦੇ ਵਿੱਚ ਇੰਨੇ ਪੈਸੇ ਲਾਏ? ਕੰਮ ਤਾਂ ਹੋ ਰਿਹਾ ਨਾ, ਉਹ ਵੀ ਤਾਂ ਸ਼ਲਾਘਾ ਕਰੋ ਯਾਰ, ਨਿੰਦਣਾ ਨਿੰਦੀ ਚੱਲੋ ਕਿਸੇ ਗੱਲ ਤੇ।
ਕੰਮ ਕੰਮ MLA ਸਾਹਿਬ
ਤੁਸੀਂ ਇੱਕ ਖਬਰ ਦਿਖਾ ਦਿਓ ਜਿਹੜੀ ਕਹੀ ਹੋਵੇ ਵੀ ਆਹ ਸਰਕਾਰ ਐਡੀ ਤਾਂ ਮਾੜੀ ਹੈ ਨਹੀਂ ਵੀ ਇੱਕ ਕੰਮ ਹੀ ਨਹੀਂ ਕੀਤਾ ਹੋਊਗਾ ਸਰਕਾਰ ਨੇ।
ਨਹੀਂ, ਕੋਈ ਮਾੜੀ ਨਹੀਂ ਕਹਿੰਦੇ, ਸਰਕਾਰ ਬਹੁਤ ਵਧੀਆ, ਇਮਾਨਦਾਰਾਂ ਦੀ ਸਰਕਾਰ ਆ। ਮੇਰੀ ਗੱਲ ਸੁਣੋ MLA ਸਾਹਿਬ।
ਹਾਂਜੀ।
MLA ਸਾਹਿਬ
ਸਰ, ਸਰਕਾਰ ਤੇ ਨਹੀਂ ਕੋਈ ਉਂਗਲ ਚੱਕ ਰਿਹਾ ਵੀ ਸਰਕਾਰ ਕੰਮ ਨਹੀਂ ਕਰ ਰਹੀ ਗੀ।
ਸਰਕਾਰ ਦੇ ਕੰਮਾਂ ਦੇ
ਮੈਂ ਕਿਹਾ ਹੁਣ ਉਹ ਪਹਿਲਾਂ ਸਾਡੇ ਸਾਡੇ ਹੱਥ 'ਚ ਬਹੁਤ ਚੀਜ਼ਾਂ ਨਹੀਂ ਵੀ ਹੈਗੀਆਂ ਸੀ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ।
ਹਾਂ।
ਪ੍ਰਧਾਨ ਬਲਿਆ, ਨਗਰ ਕੌਂਸਲ ਆਇਆ, ਅਸੀਂ ਹੁਣ ਆਪਦੇ ਤਰੀਕੇ ਨਾਲ ਕੰਮ ਕਰਾਂਗੇ। ਮੈਂ ਤੁਹਾਨੂੰ ਇੱਕ ਇੱਕ ਗੱਲ ਦਾ ਵਿਸ਼ਵਾਸ ਦਵਾਉਣਾ, ਮੈਂ ਕੰਮ ਕਰਨ ਤੋਂ ਪਹਿਲਾਂ ਕਦੇ ਨਹੀਂ ਕਹਿੰਦਾ ਹੁੰਦਾ ਵੀ ਮੈਂ ਆਹ ਕੰਮ ਕਰੂੰਗਾ। ਇਹ ਤਾਂ ਤੁਸੀਂ ਪੁੱਛੀ ਜਾਂਦੇ, ਮੈਨੂੰ ਦੱਸਣਾ ਪੈਂਦਾ। ਠੀਕ ਹੈ। ਮੈਂ ਕੰਮ ਕਰਕੇ ਤੁਹਾਨੂੰ ਦੱਸੂੰਗਾ, ਤੁਹਾਨੂੰ ਉਦੋਂ ਸੱਦੂੰਗਾ, ਜਿਹੜੀ ਕੋਈ ਸੜਕ ਆ ਜਾਂ ਜਿਹੜੀ ਤੁਹਾਡੀ ਕੋਈ ਨਾਲੀ ਰਹਿੰਦੀ ਆ, ਸਾਰਾ ਬੁਲਾਉਂਗਾ, ਪਰ ਕੰਮ ਕਰਨ ਤੋਂ ਬਾਅਦ। ਨਹੀਂ, ਮੈਂ ਇੱਥੇ ਨਹੀਂ ਕਰਨੀ।
ਬਹਿ ਕੇ ਸੁਣ ਲਾਂਗੇ, ਬਹਿ ਕੇ ਸੁਣ ਲਾਂਗੇ,
ਇੱਥੇ ਨਹੀਂ।
ਵੀ ਇੱਕ ਤਾਂ ਸਾਡੀ ਸਪਲਾਈ ਇੱਕ ਤਾਂ ਸਾਡੀ ਸਪਲਾਈ ਵਾਟਰ ਵਰਕਸ ਦੀ ਇਧਰੋਂ ਕਰਾ ਦਿਓ, ਉਹ ਪਾਈਪ ਨਾ ਵਿੱਚੋਂ ਕੱਢੀ ਹੋਈ ਹੈ ਉਹਦੇ ਕੋਲੋਂ ਸਕੂਲ ਦੇ ਬਰਾਬਰੋਂ।
ਬਹਿ ਕੇ ਸੁਣ ਲਾਂਗੇ ਨਾ, ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ।
ਠੀਕ ਹੈ, ਹਾਂ
ਚੱਲ ਵਧੀਆ, ਨੋਟ ਹੋ ਜੂਗੀਆਂ ਇੰਨਾ ਇਹ ਤਾਂ ਦੋ ਉਦੋਂ ਤਾਂ ਦੱਸੀ ਨਹੀਂ ਜਾਂਦੀ।
MLA ਸਾਹਿਬ, ਇੱਕ ਬੇਨਤੀ ਸੀ ਛੋਟੀ ਜੀ, ਜਿੱਦਣ ਬੱਸ ਅੱਡਾ ਬਣਿਆ ਸੀ ਆਪਣਾ ਤੇ ਤੁਸੀਂ ਕੀਤਾ ਸੀ ਉਦਘਾਟਨ ਉਹਦਾ ਬੱਸ ਅੱਡੇ ਦਾ?
ਪੁੱਛ ਲੈ ਪੁੱਛ
ਉਦਘਾਟਨ ਕੀਤਾ ਸੀਗਾ ਨਗਰ ਕੌਂਸਲ ਦੇ ਪ੍ਰਧਾਨ ਨੇ, ਮੈਂ ਆਇਆ ਸੀਗਾ ਉੱਥੇ।
ਨਹੀਂ, ਤੁਸੀਂ ਕਰਿਆ ਸੀ ਮਾਰ। ਹਾਂ
ਮੇਰਾ ਮੇਰੀ ਤਾਂ ਚਲੋ ਹੁਣ ਮੈਂ ਤੁਸੀਂ ਪਹਿਲਾਂ ਪੁੱਛ ਲੈਂਦੇ ਸਾਰੀਆਂ ਚੀਜ਼ਾਂ, ਮੇਰੀ ਹਾਜ਼ਰੀ ਨਹੀਂ।
ਤੁਹਾਡੀ ਤਾਂ ਹਾਜ਼ਰੀ ਸੀ ਗੱਲੀ।
ਮੈਂ ਤਾਂ ਇਹ ਚਾਹੁੰਦਾ ਸੀਗਾ ਵੀ ਬੱਸ ਅੱਡਾ ਉੱਥੇ ਹੋਵੇ ਨਾ, ਨਵਾਂ ਬਣਾਇਆ ਜਾਵੇ ਬਾਹਰ।
ਜੀ
ਵਧੀਆ ਗੱਲ ਹੈ, ਬਣਾ ਦਿਓ, ਵਧੀਆ
ਸਪਸ਼ਟ ਤੁਹਾਨੂੰ ਇੱਕ ਗੱਲ ਹੈ,
ਜੀ,
ਗੱਲ ਹੈ।
ਪਰ ਉਹ ਮੈਨੂੰ ਕਹਿਣਾ ਹੁਣ ਤੁਸੀਂ ਇਸ ਗੱਲ ਨੂੰ ਪੁੱਛਣ ਲੱਗ ਜਾਓ ਕਦੋਂ ਬਣਾਉਂਗਾ,
ਤੁਹਾਡੀ ਸਰਕਾਰ ਬਣਾ ਦੋ। ਨਹੀਂ, ਐ ਨਹੀਂ ਪੁੱਛਦੇ,
ਐ ਨਹੀਂ ਪੁੱਛਦੇ ਜੀ,
ਉਹ ਨਹੀਂ ਆ ਹੋਣਾ।
ਐ ਐ ਨਹੀਂ ਪੁੱਛਦੇ।
ਮੈਂ ਆਪਦੇ ਤੁਹਾਨੂੰ ਬਣਾ ਕੇ
ਐ ਨਹੀਂ ਪੁੱਛਦੇ।
ਚਲੋ ਜੇ ਬਣਾ ਦੋ, ਨਹੀਂ ਨਹੀਂ, ਜੇ ਬਣਾ ਦੋ ਬਹੁਤ ਸੋਹਣੀ ਗੱਲ ਆ, ਅਸੀਂ ਕਹਾਂਗੇ MLA ਸਾਹਿਬ ਨੇ।
ਸਪਸ਼ਟ ਜੀ ਗੱਲ ਹੈ, ਮਤਲਬ ਬਹੁਤ ਚੀਜ਼ਾਂ ਚੇਂਜ ਕਰਨ ਵਾਲੀਆਂ, ਤੁਸੀਂ ਇਹ ਸਮਝ ਨਹੀਂ ਸਕਦੇ, ਤੁਸੀਂ ਇਹ ਸੋਚ ਨਹੀਂ ਸਕਦੇ। ਮੈਂ ਆਪ ਵਿੱਚ ਵੜ ਕੇ ਉਹ ਚੀਜ਼ਾਂ, ਜੇ ਕੋਈ ਚੀਜ਼ ਬਣਾਉਣੀ ਹੈ ਨਾ, ਉਹਦਾ ਨਕਸ਼ਾ ਵੀ ਮੈਂ ਆਪ ਵੇਖਦਾ ਬਹਿ ਕੇ ਵੀ ਇਹਨੂੰ ਆਏ ਨਹੀਂ ਬਣਾਉਣਾ, ਆਏ ਬਣਾਉਣਾ, ਆਏ ਕੋਈ ਨਹੀਂ ਕਰਦਾ।
ਜੇ ਤੁਸੀਂ ਮੰਡੀ ਦਾ ਕੰਮ ਕਰੋਗੇ ਨਾ, ਸਿਹਰਾ ਵੀ ਤੁਹਾਡੇ ਤੇ ਜਾਣਾ MLA ਸਾਹਿਬ। ਜੇ ਤੁਸੀਂ ਕੰਮ ਕਰੋਗੇ ਨਾ ਤੇ ਅੱਗੇ ਸਤਾਈ ਵੀ ਆ ਰਹੀ ਆ ਤੇ ਤੁਹਾਨੂੰ, ਨਹੀਂ ਨਹੀਂ ਸਤਾਈ ਵੀ ਆ ਰਹੀ ਆ।
ਧੰਨਵਾਦ ਤੁਹਾਡਾ, ਥੋੜਾ ਜਿਹਾ ਧੰਨਵਾਦ ਤੁਹਾਡਾ, ਮੇਰੇ ਸਿਰ ਸਿਹਰਾ
ਇੱਕ ਬੇਨਤੀ, ਮੈਂ ਜਿਹੜੀ ਬੇਨਤੀ ਕਰਦੇ, ਮੇਰੀ ਬੇਨਤੀ ਸੁਣ ਲਓ।
ਹਾਂ, ਇਹ ਵੀ ਸਹੀ ਆ।
ਤੁਹਾਡੇ ਕੈਮਰੇ ਚੋਂ ਜਿੱਦਣ ਨਿਕਲੂਗੀ ਨਾ ਇਹ ਗੱਲ, ਉਹਦੇ ਉਹਦੇ ਮੈਂ ਮੰਨੂਗਾ।
ਅਸੀਂ ਮੈਂ ਕਹੀ ਜਾਂਦਾ ਵੀ MLA ਸਾਹਿਬ ਸ਼ਰੀਫ ਬੰਦਾ, ਬਹੁਤ ਵਧੀਆ ਬੰਦਾ,
ਨਹੀਂ, ਅਸੀਂ
ਧੰਨਵਾਦ। ਸ਼ਰੀਫੀ ਦਾ
ਬਹੁਤ ਵਧੀਆ।
ਜੋ ਸਰ
ਫਾਇਦਾ ਨਾ ਚੱਕੋ, ਫਾਇਦਾ ਨਾ ਚੱਕੋ
ਨਹੀਂ ਨਹੀਂ, ਫਾਇਦਾ ਨਹੀਂ ਚੁੱਕਦੇ, ਫਾਇਦਾ ਇੱਕ
ਨਹੀਂ ਨਹੀਂ
ਸ਼ਰੀਫੀ ਦਾ।
ਇੱਕ ਇੱਕ ਬੇਨਤੀ,
ਸਰਕਾਰ ਦੇ ਕੀਤੇ ਹੋਏ ਕੰਮਾਂ ਦੀ
ਤੂੰ
ਇੱਕ ਬੇਨਤੀ,
ਅਸੀਂ
ਬਸ ਕਰ ਜਾ ਭਰਾਵਾ, ਹੋਰ
ਇੱਕ ਨਿੱਕੀ
ਸ਼ਲਾਘਾ ਵੀ ਕਰਦੇ ਹਾਂ ਜੀ।
ਵੀ ਕੰਮ ਆ।
ਨਿੱਕੀ ਜੀ ਆਪਣੇ, ਨਹੀਂ ਨਹੀਂ, ਮੈਂ ਨਹੀਂ ਮੈਂ ਨਹੀਂ ਦਿੰਦਾ ਵੀ ਆਪਣੇ ਬੱਸ ਅੱਡੇ ਦੀ ਗੱਲ ਕਰਾਂ, ਪਾਣੀ ਦਾ ਪਾਣੀ ਦਾ
ਉਹ ਤੂੰ ਆਪ ਹੀ ਦੇ ਦੀ ਜਵਾਬ, ਤਾਂ ਤੂੰ ਆਪ ਹੀ ਦੇਣਾ ਹੁੰਦਾ।
ਪਾਣੀ ਦਾ ਇਹ ਹੋ ਰਿਹਾ, ਇੱਕ ਇੱਕ ਮਹੀਨੇ ਦੇ ਅੰਦਰ ਪ੍ਰਬੰਧ ਹੋ ਜਾਊਗਾ, ਇੱਕ ਮਹੀਨੇ ਅੰਦਰ ਪ੍ਰਬੰਧ ਹੋ ਜਾਊਗਾ, ਟੈਂਟ ਲੱਗੂਗਾ।
ਪ੍ਰਬੰਧ ਜਮਾ ਹੀ ਨਹੀਂਗਾ। ਦੱਸੋ ਕਦੋਂ ਜੀ? ਹਾਂਜੀ, ਦੋ ਦੋ ਮਹੀਨੇ ਤੁਹਾਡੀ ਇੰਟਰਵਿਊ ਕਰੀ ਨੂੰ ਹੋ ਗਏ, ਤੁਸੀਂ ਕਹਿੰਦੇ ਪੰਦਰਾਂ ਦਿਨਾਂ ਬਾਅਦ ਹੋ ਜੂ
ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ ਇਹਨਾਂ ਨੂੰ ਕਿਹਾ ਨਾ ਕਰੋ ਵੀ ਅਸੀਂ ਇਹ ਕਰ ਦਿਆਂਗੇ, ਕਰਕੇ ਦੱਸਿਆ ਕਰੋ।
ਜੀ। ਉਸ ਤੋਂ ਬਾਅਦ ਹਾਂ ਕਰਕੇ ਦੱਸ ਦਿਆ ਕਰੋ, ਪਹਿਲਾਂ ਨਾ ਕਿਹਾ ਕਰੋ।
ਹਾਂ, ਮੈਂ ਤਾਂ ਹੀ ਕਹਿੰਦਾ। ਨਹੀਂ ਨਹੀਂ ਸਹੀ ਹੈ, ਨਹੀਂ ਸਹੀ ਹੈ, ਦੱਸੋ।
ਨਹੀਂ ਨਹੀਂ MLA ਤੁਸੀਂ ਆਹ ਗੱਲ ਵੈਸੇ ਬਹੁਤ ਵਧੀਆ ਕਹਿ ਦੀ, ਫਿਰ ਵਾਅਦੇ ਦੇ ਪੌਲ ਨਿਕਲਦੇ ਆ।
ਮੈਂ ਤਾਂ ਹੀ ਦੱਸਦਾ ਹੀ ਨਹੀਂ ਹੁੰਦਾਗਾ। ਹੁਣ ਮੈਂ ਕੀ ਕੁਝ ਕਰ ਰਿਹਾ ਉਹ ਮੈਂ ਤੁਹਾਨੂੰ ਦੱਸਣਾ ਹੀ ਨਹੀਂ, ਕਿਉਂਕਿ ਤੁਸੀਂ ਕਹੀ ਨਾ ਵੇਖਿਆ MLA ਨੇ ਕਿਹਾ ਸੀਗਾ ਹੋਇਆ ਨਹੀਂ, ਆਈਂ ਕਰੀ ਜਾਣਾ, ਆਈਂ ਨਹੀਂ ਚੱਲੂ।
ਹੂੰ ਉਹਦੇ ਪਤਾ ਹੂੰ ਨਹੀਂ ਐ ਐ ਨਹੀਂ ਕਹਿੰਦੇ, ਐ ਨਹੀਂ ਕਹਿੰਦੇ,
ਆਈ ਆਈ ਤੁਹਾਡਾ ਟਾਈਟਲ ਵੀ ਇਹੀ ਹੋਊਗਾ। ਮੈਂ ਮੈਨੂੰ ਸਾਰਾ ਪਤਾ ਹੈਗਾ ਇਹ ਚੀਜ਼ਾਂ।
ਜਾਨੀ ਜਾਣਾ।
ਹਾਂ, ਜਾਨੀ ਜਾਣਾ ਮੈਂ। ਹੁਣ ਹੁਣ ਗੱਲ ਰਹਿ ਗਈ ਇੰਨੀ ਕਿ ਮਾਈਕ ਮੈਂ ਵੀ ਲੈ ਆਂਦਾ ਆਪਦਾ,
ਆਹ ਵਧੀਆ ਕੀਤਾ
ਸਹੀ ਹੈ, ਇਹ ਵਧੀਆ ਕੀਤਾ ਤੁਸੀਂ ਜੀ।
ਹਾਂ, ਤੇ ਕੈਮਰਾ ਮੇਰਾ ਨਾਲ ਹੁੰਦਾ।
ਵੀ ਹੁਣ ਪਤਾ ਗੱਲ ਨਹੀਂ
ਹੁਣ ਮੈਨੂੰ ਆਏ ਆ ਵੀ ਜੇ ਕੋਈ ਕੱਟ ਕੇ ਪਾਊਗਾ ਤਾਂ ਮੈਂ ਆਪਦੀ ਚਲਾਇਆ ਕਰੂੰਗਾ।
ਨਹੀਂ ਨਹੀਂ ਸਹੀ ਹੈ ਜੀ। ਨਹੀਂ ਨਹੀਂ ਸਹੀ ਹੈ ਜੀ, ਸਹੀ ਹੈ, ਸਹੀ ਹੈ,
ਹਾਂ, very good, very
ਆਹ ਸਹੀ ਆ, ਆਹ
ਸਹੀ
good, very good.
ਸਹੀ ਆ ਜੀ, ਆਹ
ਹੈ ਸਰ, ਸਹੀ ਹੈ।
ਇਹ ਸਾਡੇ MLA
ਸਹੀ ਆ। ਕੀ ਬਾਤ ਹੈ ਜੀ,
ਵਾਹ ਜੀ ਵਾਹ ਜੀ,
ਅਮੋਲਕ ਸਿੰਘ
ਕੀ ਬਾਤ।
ਕੀ ਬਾਤ।
ਜੀ ਜੈਤੋ ਆਮ ਆਦਮੀ ਪਾਰਟੀ ਨੇ, ਜਿਹਨੇ ਬਹੁਤ ਸੋਹਣੀਆਂ ਵਧੀਆ ਗੱਲਾਂ ਕੀਤੀਆਂ, ਹਸਮੁਖ।
ਸਾਰੇ ਭਰਾਵਾਂ ਨੂੰ ਇਹੀ ਸਾਡੀ ਬੇਨਤੀ ਹੈ ਵੀ ਇਹਦੇ ਬਾਰੇ ਨਾ ਥੋੜਾ ਜਿਹਾ ਵਧੀਆ ਬਣਾ ਕੇ।
ਇਹ ਪ੍ਰਧਾਨ ਜੀ, ਮਾੜੀ ਕਿਹੜੀ ਲਾਉਣੀ ਤੁਸੀਂ ਦੱਸ ਦਿਓ, ਅਸੀਂ ਮਾੜੀ ਕਿਹੜੀ ਲਾਈ ਆ ਚੱਕ?
ਹਾਂ,
ਮਾੜੀ ਨਹੀਂ ਲੱਗਦੀ ਜੀ।
ਹਾਂ,
ਅਸੀਂ ਕਿਹਾ ਹੀ ਨਹੀਂ ਇਹ ਸ਼ਬਦ ਤੁਹਾਨੂੰ।
ਅੱਜ
ਮਾੜੀ ਤਾਂ ਲਾਉਂਦੇ ਨਹੀਂ, ਤੁਸੀਂ ਆਖਿਆ ਵਧੀਆ ਬਣਾ ਕੇ ਲਾ ਦਿਆ ਕਰੋ, ਤੇ ਮਾੜੀ ਲੱਗੀ ਜਦੋਂ ਤਾਂ।
ਸੀਵਰੇਜ ਦੀ ਜੋ ਪਾਣੀ ਦੀ ਲਾਈਨ ਪੈਣੀ ਹੈਗੀ, ਉਹਦਾ ਉਦਘਾਟਨ ਕੀਤਾ ਗਿਆ ਹੈਗਾ MLA ਅਮੋਲਕ ਸਿੰਘ ਵੱਲੋਂ। ਆਹ ਦੇਖੋ, ਛੇ ਕਰੋੜ ਦਾ ਖਰਚਾ ਆਣਾ ਹੈਗਾ ਇਸ ਤੇ, ਪੀਣ ਵਾਲਾ ਪਾਣੀ ਜੋ ਹੈਗਾ।
Thank you, thank you.
ਬਸ ਬਾਈ।
ਮੈਂ ਵੀ ਇੱਕ ਟੱਕਰ ਲੱਗਣਾ।
ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਬਿਲਕੁਲ ਹੋਊਗਾ, ਬੇਚਿੰਤ ਰਹੋ।
ਕਨੈਕਸ਼ਨ ਨਹੀਂ ਪਾਉਂਦੇ ਕਈ ਤਾਂ।
ਮੈਂ ਕਿਹਾ ਜੇ ਤੁਹਾਡੀ ਗਲੀ ਬਣ ਗਈ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਏ, ਮੌਕੇ ਦੀ ਗੱਲ ਹੈ। ਠੀਕ ਹੈ,
ਜਿਹੜਾ ਕੰਮ ਕਹੋਗੇ ਉਹ ਕਰਕੇ ਦਿਖਾਓ।
ਪਾਰਟੀ ਦੇ
ਕਰਕੇ ਦਿਖਾਓ।
ਰੱਖਿਆ।
ਫਿਰ ਵਿਸ਼ਵਾਸ ਹੋਊਗਾ, ਫਿਰ ਵਿਸ਼ਵਾਸ ਹੋਊਗਾ।
ਬੜਾ ਗਾਣ ਹੋ ਜਾਓ, ਕੂਲਰ ਦੀ ਆਵਾਜ਼ ਆਊ।
ਸਾਰੇ ਖਰਚਾ।
ਬੋਲ ਬੋਲ ਬੋਲਣ ਕੀ ਅਰਜ਼?
ਇੱਕ ਮਿੰਟ, ਇੱਕ ਮਿੰਟ।
ਜੀ, ਗੰਦਾ ਪਾਣੀ ਆਉਂਦਾ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਦੱਸਣਗੇ ਤੁਹਾਨੂੰ ਬੋਲਣ ਵਾਸਤੇ।
ਇੱਕ ਮਿੰਟ।
ਕੀ ਨਾਂ ਕੀ ਹੈ ਤੁਹਾਡਾ ਜੀ?
ਹਾਂਜੀ, ਕੀ ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਆ ਰਹੀ ਹੈ ਜੀ, ਇੱਕ ਤਾਂ ਗਲੀ ਬਣਨੀ ਚਾਹੀਦੀ ਹੈ, ਇੱਕ ਗੰਦਾ ਪਾਣੀ ਆਉਂਦਾ, ਇੱਕ ਸੀਵਰ ਦਾ ਕਨੈਕਸ਼ਨ ਨਹੀਂ ਪਾ ਰੱਖੇ।
ਨਹੀਂ, MLA ਸਾਹਿਬ ਕਹਿੰਦੇ ਛੇ ਕਰੋੜ ਨਾਲ ਉਦਘਾਟਨ ਕੀਤਾ।
ਹਾਂ, ਨਹੀਂ ਤਾਂ ਗੰਦਾ ਪਾਣੀ ਆਉਂਦਾ ਜੀ, ਪਰ ਸੀਵਰਾਂ ਦੇ ਵਿੱਚ ਕਨੈਕਸ਼ਨ ਨਹੀਂ ਪਾ ਰੱਖੇ। ਹੁਣ ਘਰਦਿਆਂ ਨੂੰ ਕਹਿੰਦੇ ਜੇ ਸਰ ਨੂੰ ਆਉਂਦੇ ਆ।
ਕਿੰਨੇ ਚਿਰ ਤੋਂ ਆ ਰਿਹਾ ਹੈਗਾ ਇਹ ਪਾਣੀ?
ਅੱਜ ਕਈ ਦਿਨਾਂ ਤੋਂ ਹੀ ਆ ਜਾਂਦਾ।
ਕਈ ਦਿਨ ਕੋ ਸਾਲ ਹੋ ਗਏ ਜੀ, ਸਾਲ ਹੋ ਗਏ, ਦਿਨ ਕਿਹੜੇ ਹੋ ਗਏ, ਸਾਲ ਹੋ ਗਏ, ਸਾਲ ਹੋ ਗਏ ਤਾਂ।
ਜਿਹਨੂੰ ਕਹਿੰਦੇ ਕਨੈਕਸ਼ਨ ਦੀ, ਉਹ ਵਿੱਚ ਨਹੀਂ ਪਾਉਂਦੇ।
ਤੇ ਤੁਸੀਂ ਪਹਿਲੇ ਕਿਸੇ ਨੂੰ ਕੰਪਲੇਂਟ ਕੀਤੀ ਹੈਗੀ ਇਹਦੀ?
ਕਈ ਹੈ ਜੀ, ਕਮੇਟੀ ਚ ਜਾ ਕੇ ਆਇਆ, ਕੋਈ ਸੁਣਾਈ ਨਹੀਂ ਕਰਦਾ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਾਈ ਨਹੀਂ ਹੋ ਰਹੀ।
ਵਾਲਮੀਕ ਕਲੋਨੀ ਨੇ ਕਿਸੇ ਦਾ ਧਿਆਨ ਵੀ ਹੈ ਨਹੀਂ, ਕਹਿੰਦਾ ਭਾ।
ਆ ਗੱਲ ਸਹੀ ਹੈ।
ਵਾਲਮੀਕ ਕਲੋਨੀ ਕੰਨੀ ਕਿਸੇ ਦਾ ਵੀ ਧਿਆਨ ਹੈ ਨਹੀਂ। ਉਹ ਤੇ MLA ਆਪ ਹਰੀਸ਼ ਪ੍ਰਧਾਨ ਹੈਗੇ ਲੈ, ਐਮਸੀ ਹੈ, ਸੋਰੀ, ਐਮਸੀ ਹਰੀਸ਼ ਪ੍ਰਧਾਨ ਨਗਰ ਕੌਂਸਲ ਦੇ।
ਅੱਛਾ।
ਜਿਹੜੇ ਆਪ ਖੁਦ ਐਮਸੀ ਹੈ ਨਗਰ ਕੌਂਸਲ ਹਾਂ, ਉਸ ਵਾਰਡ ਦੇ ਹੈ।
ਉਸ ਵਾਰਡ ਦੇ।
ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਹੈ।
ਅੱਛਾ।
ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਆਪਾਂ।
ਠੀਕ ਹੈ।
ਪ੍ਰਧਾਨ ਜੀ ਖੜੇ ਆ ਇੱਥੇ ਵੀ ਖੁਦ ਐਮਸੀ ਹੈ ਵਾਰਡ ਦੇ, ਖੁਦ ਐਮਸੀ ਵੀ ਆ ਗਲੀ ਵੜਨਾ ਹੈ, ਕੀ ਉਹ ਗਲੀ ਦਾ ਸੁਧਾਰ ਨਹੀਂ ਕਰ ਸਕਦੇ?
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ, ਅੱਠ ਨੰਬਰ ਵਾਰਡ 'ਚ ਰਹਿੰਦੇ ਹੈਗੇ?
ਨਹੀਂ, ਨੌਂ ਨੰਬਰ ਵਾਰਡ 'ਚ, ਅੱਠ ਨੰਬਰ ਵਿੱਚ ਪੈਂਦਾ ਸਾਡੇ।
ਅੱਠ ਨੰਬਰ ਵਿੱਚ।
ਔਰ ਆ ਨੌਂ ਆ ਗਿਆ, ਅੱਠ ਆ ਗਿਆ।
ਅੱਛਾ।
ਇਹ ਨਾਲ ਨਾਲ ਆ ਵੀ ਉਰਲਾ ਕਰਤਾ ਨੌਂ ਚ ਆ ਗਿਆ, ਉਰਲਾ ਘਰ ਅੱਠ ਚ ਆ ਗਿਆ, ਵੀ ਨਾਲ ਵਾਲਾ ਖੁਦ ਹਰੀਸ਼ ਪ੍ਰਧਾਨ ਦੱਸੋ ਲੈ, ਨਗਰ ਕੌਂਸਲ ਦੇ ਹੋ ਕੇ ਵੀ।
ਠੀਕ।
ਉਹ ਨਹੀਂ ਜੀ, ਕਰਨਾ ਚਾਹੀਦਾ ਐਮਸੀ ਦੇ ਇਲੈਕਸ਼ਨ ਬਹੁਤ ਟਾਈਮ ਹੋ ਗਏ ਜੀ।
ਅਸ਼ੋਕ ਅਸ਼ੋਕ ਜੀ, ਅਸ਼ੋਕ ਜੀ, ਅਸ਼ੋਕ ਅਸ਼ੋਕ ਜੀ।
ਐਮਸੀ ਦੇ ਇਲੈਕਸ਼ਨ। ਕੋਈ ਵਹੀਕਲ ਆਉਂਦਾ, ਬੁੱਢਾ ਠੇਰਾ ਆਉਂਦਾ।
ਤੁਸੀਂ ਕੋਈ ਸੁਣੋ ਮੇਰੀ, ਸੁਣੋ ਮੇਰੀ, ਸੁਣੋ ਗੱਲ ਮੇਰੀ, ਅਰਜ਼ ਸੁਣੋ। ਦੇਖੋ, ਸਾਡਾ MLA ਸਾਡੇ ਵਿੱਚ ਹੈ।
ਉਧਰ ਲੈ ਜਾ।